ਸਤਿ ਸ਼੍ਰੀ ਅਕਾਲ ਜੀ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ ਹੋਲੀ ਦੇ ਰੰਗਾਂ ਦੀਆਂ। ਤੁਹਾਨੂੰ ਦੱਸ ਦਈਏ ਕਿ ਹੋਲੀ ਦਾ ਤਿਉਹਾਰ ਬੜਾ ਹੀ ਖੂਬਸੂਰਤ ਤਿਉਹਾਰ ਹੈ, ਜਿਹੜਾ ਕਿ ਪੂਰੇ ਹੀ ਭਾਰਤ ਵਰਸ਼ ਦੇ ਵਿੱਚ ਬੜੀ ਹੀ ਵਧੀਆ ਤੇ ਬੜੇ ਹੀ ਚਾਵਾਂ ਦੇ ਨਾਲ ਮਨਾਇਆ ਜਾਂਦਾ ਹੈ ਤੇ ਹੋਲੀ ਦੇ ਵਿੱਚ ਰੰਗਾਂ ਦੇ ਨਾਲ ਖੇਡਿਆ ਜਾਂਦਾ, ਰੰਗਾਂ ਦੇ ਨਾਲ ਦੁਨੀਆ ਖੇਡਦੀ। ਤੇ ਇਸ ਵਾਰ ਰੰਗਾਂ ਵਾਲੀ ਹੋਲੀ ਕੁਝ ਇਸ ਤਰ੍ਹਾਂ ਹੈ ਕਿ ਮੈਚ ਜਿਹੜੇ ਜਿੱਤ ਗਏ, ਇੰਡੀਆ ਨੇ ਮੈਚ ਜਿੱਤ ਲਿਆ ਤੇ ਖਿਡਾਰੀਆਂ ਦੀਆਂ ਫੋਟੋਆਂ ਲੱਗ ਗਈਆਂ ਹੋਲੀ ਵਾਲੇ ਪੈਕਟਾਂ ਦੇ ਉੱਤੇ, ਹੋਲੀ ਵਾਲੀਆਂ ਪਿਚਕਾਰੀਆਂ ਦੇ ਉੱਤੇ। ਤੇ ਇਹ ਜਿਹੜਾ ਆ ਖਿੱਚ ਦਾ ਕੇਂਦਰ ਬਣਿਆ ਬੱਚਿਆਂ ਦੇ ਲਈ। ਬੱਚੇ ਖਾਸ ਕਰਕੇ ਉਹੀ ਪਿਚਕਾਰੀਆਂ, ਉਹੀ ਖਿਡੌਣੇ ਮੰਗਦੇ ਪਏ ਆ ਜਿਨ੍ਹਾਂ ਦੇ ਉੱਤੇ ਖਿਡਾਰੀਆਂ ਦੀਆਂ ਫੋਟੋਆਂ ਲੱਗੀਆਂ ਹੋਈਆਂ ਨੇ। ਤੇ ਵੱਖ-ਵੱਖ ਤਰ੍ਹਾਂ ਦੇ ਰੰਗ ਤੇ ਰੰਗ ਬਰੰਗੇ ਗੁਬਾਰੇ ਪਾਣੀ ਵਾਸਤੇ ਜਿਹੜੇ ਨੇ ਉਹ ਮਾਰਕੀਟ ਦੇ ਵਿੱਚ ਵਿਕ ਰਹੇ ਨੇ। ਸੋਹਣੇ ਰੰਗ ਤੇ ਬਹੁਤ ਜ਼ਿਆਦਾ ਐਸੇ ਰੰਗ ਜਿਹੜੇ ਕਿ ਤੁਹਾਡੀ ਸਕਿਨ ਨੂੰ ਕਦੇ ਵੀ ਨੁਕਸਾਨ ਨਹੀਂ ਪਹੁੰਚਾਉਂਦੇ। ਬਹੁਤ ਹੀ ਖੂਬਸੂਰਤ ਰੰਗਾਂ ਦੇ ਨਾਲ ਜਿਹੜੀ ਇਹ ਪੂਰੀ ਹੀ ਮਾਰਕੀਟ ਜਿਹੜੀ ਏ ਉਹ ਰੰਗੀ ਹੋਈ ਹੈ। ਹਰ ਦੁਕਾਨ ਦੇ ਉੱਤੇ ਰੰਗ ਰੰਗੋਲੀਆਂ ਤੇ ਬਹੁਤ ਸੋਹਣੀਆਂ ਜਿਹੜੀਆਂ ਨੇ ਉਹ ਐਟਮਾਂ ਦੇਖਣ ਨੂੰ ਮਿਲੀਆਂ। ਤੁਸੀਂ ਦੇਖਦੇ ਪਏ ਹੋ ਵੀ ਪਿਚਕਾਰੀਆਂ ਦਾ ਜਿਹੜਾ ਆ ਉਹ ਬੱਚਿਆਂ ਦੇ ਵਿੱਚ ਇੱਕ ਬਹੁਤ ਵੱਡਾ ਜਿਹੜਾ ਆ ਉਹ ਚਾਅ ਹੁੰਦਾ ਆ, ਪਿਚਕਾਰੀ ਦੇ ਨਾਲ ਖੇਡਣਾ, ਪਾਣੀ ਭਰਨਾ। ਤੇ ਪਿਚਕਾਰੀਆਂ ਵੀ ਵੱਖ-ਵੱਖ ਤਰ੍ਹਾਂ ਦੀਆਂ ਮਾਰਕੀਟ ਦੇ ਵਿੱਚ ਦੇਖਣ ਨੂੰ ਮਿਲੀਆਂ, ਜਿਨ੍ਹਾਂ ਦੇ ਵਿੱਚ ਵੱਡੀਆਂ, ਲੰਬੀਆਂ ਤੇ ਜ਼ਿਆਦਾਤਰ ਪਿਚਕਾਰੀਆਂ। ਤੇ ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਜਿਹੜੇ ਨੇ ਰੰਗ ਵਾਲੇ ਸਿਲੰਡਰ ਵੀ ਮਾਰਕੀਟ ਦੇ ਵਿੱਚ ਬਹੁਤ ਸਾਰੇ ਦੇਖਣ ਨੂੰ ਮਿਲੇ, ਜਿਨ੍ਹਾਂ ਦੇ ਵਿੱਚ ਪ੍ਰੈਸ਼ਰ ਹੁੰਦਾ ਤੇ ਪ੍ਰੈਸ਼ਰ ਦੇ ਨਾਲ ਰੰਗ ਜਿਹੜੇ ਨੇ ਉਹ ਉਡਾਏ ਜਾਂਦੇ ਨੇ, ਗੁਲਾਲ ਜਿਹੜੇ ਨੇ ਉਡਾਏ ਜਾਂਦੇ ਨੇ। ਤੇ ਇਸ ਟਾਈਮ ਤੁਸੀਂ ਦੇਖਦੇ ਪਏ ਹੋ ਤਸਵੀਰਾਂ ਮੇਰੇ ਨਾਲ ਬਟਾਲਾ ਤੋਂ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ Vicky Malik ਨੇ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਰੰਗੋਲੀ ਨੂੰ ਲੈ ਕੇ, ਹੋਲੀ ਨੂੰ ਲੈ ਕੇ, ਰੰਗਾਂ ਦੀ ਹੋਲੀ ਨੂੰ ਲੈ ਕੇ ਤੇ ਰੰਗ ਬਰੰਗੇ ਜਿਹੜੇ ਨੇ ਰੰਗ, ਬਹੁਤ ਸਾਰੇ ਖੂਬਸੂਰਤ ਜਿਹੜੇ ਰੰਗ ਨੇ ਉਹ ਮਾਰਕੀਟ ਦੇ ਵਿੱਚ ਜਿਹੜੇ ਵਿਕਦੇ ਪਏ ਨੇ। ਵੱਖ-ਵੱਖ ਤਰ੍ਹਾਂ ਦੀਆਂ ਜਿਹੜੀਆਂ ਨੇ ਪਿਚਕਾਰੀਆਂ, ਖੂਬਸੂਰਤ ਪਿਚਕਾਰੀਆਂ, ਪਿਸਟਲ ਵਾਲੀਆਂ ਪਿਚਕਾਰੀਆਂ ਜਾਂ ਹੋਰ ਕਈ ਤਰ੍ਹਾਂ ਦੀਆਂ ਜਿਹੜੀਆਂ ਪਿਚਕਾਰੀਆਂ ਦੀਆਂ ਖੇਡਾਂ ਨੇ ਬੱਚਿਆਂ ਦੀਆਂ, ਉਹ ਖਿਡੌਣੇ ਵਿਕਦੇ ਪਏ ਨੇ। ਤੇ ਖਾਸ ਕਰਕੇ ਕ੍ਰਿਕਟ ਦੇ ਖਿਡਾਰੀਆਂ ਦੀਆਂ ਜਿਹੜੀਆਂ ਤਸਵੀਰਾਂ ਲੱਗੀਆਂ ਹੋਈਆਂ ਪਿਚਕਾਰੀਆਂ ਦੇ ਉੱਤੇ ਜਾਂ ਹੋਰ ਜਿਹੜੇ ਖਿਡੌਣੇ ਨੇ ਉਹਨਾਂ ਦੇ ਉੱਤੇ, ਤੇ ਉਹ ਜ਼ਿਆਦਾ ਜਿਹੜਾ ਆ ਬੱਚਿਆਂ ਦੇ ਲਈ ਖਿੱਚ ਦਾ ਕੇਂਦਰ ਬਣੇ ਹੋਏ ਨੇ। ਤਸਵੀਰਾਂ ਦੇਖਦੇ ਪਏ ਹੋ ਤੁਸੀਂ DPC Punjabi ਦੇ ਉੱਤੇ, ਤਸਵੀਰਾਂ ਦੇਖਦੇ ਪਏ ਹੋ ਤੁਸੀਂ ਸਾਡੇ ਇਸ ਚੈਨਲ ਦੇ ਉੱਤੇ। ਵਧੀਆ ਲੱਗੀ ਹੈ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਜ਼ਰੂਰ ਦਬਾ ਲਓ, ਅੱਗੇ ਸ਼ੇਅਰ ਕਰ ਦਿਓ, ਲਾਈਕ ਕਰਕੇ ਜਾਇਓ। ਧੰਨਵਾਦ। ਤੇ ਆਪਣੇ ਕਮੈਂਟ 'ਚ ਆਪਣਾ ਰਿਪਲਾਈ ਜ਼ਰੂਰ ਕਰਿਓ ਕਿ ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ।
ਕੀ ਨਾਮ ਤੁਹਾਡਾ?
ਮੇਰਾ ਨਾਮ ਦੀਕਸ਼ੀ ਸਾਨਨ ਹੈ ਜੀ।
ਸਰ, ਜਿਹੜੀ ਹੋਲੀ ਹੈ, ਹੋਲੀ ਦਾ ਕਿੱਦਾਂ ਦਾ ਰੁਝਾਨ?
ਹੋਲੀ ਦਾ ਬੱਚਿਆਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਹੈਗਾ ਵਾ। ਲੋਕ ਆ ਰਹੇ ਨੇ, ਪਿਚਕਾਰੀਆਂ ਰੰਗ ਲੈ ਕੇ ਜਾ ਰਹੇ ਨੇ, ਬੜੀ ਧੂਮਧਾਮ ਨਾਲ ਮਨਾ ਰਹੇ ਨੇ।
ਕਿੱਦਾਂ ਦੀ ਮੰਗ ਹੈ ਲੋਕਾਂ ਦੀ? ਕੀ ਨਵੀਂ
ਇਸ ਵਾਰ ਬੱਚਿਆਂ ਦੀ ਮੰਗ ਬੜੀ ਅਲੱਗ-ਅਲੱਗ ਹੈ। ਕੋਈ ਬੱਚੇ ਆ ਰਹੇ ਨੇ, ਵਧੀਆ ਕਲਰ ਮੰਗ ਰਹੇ ਨੇ, ਕੋਈ ਸਿਲੰਡਰ ਮੰਗ ਰਹੇ ਨੇ। ਸਿਲੰਡਰ ਦਾ ਇਸ ਟਾਈਮ ਬਹੁਤ ਟ੍ਰੈਂਡ ਚੱਲ ਰਿਹਾ, ਕਲਰ ਪੰਪ ਆਏ ਹੋਏ ਨੇ, ਹੋਰ ਬਹੁਤ ਸਾਰੀ ਪਿਚਕਾਰੀ 'ਚ ਵੈਰਾਈਟੀ ਆਈ ਹੋਈ ਹੈ।
ਜਿਹੜੇ ਕਲਰ ਹੈ, ਕਲਰ ਕਿੱਦਾਂ ਦੇ ਹੈ ਜਿਹੜੇ ਕੁਆਲਿਟੀ?
ਕਲਰ ਬਹੁਤ ਤਰ੍ਹਾਂ ਦੇ ਆਉਂਦੇ ਆ, ਹਰ ਤਰ੍ਹਾਂ ਦੀ ਕੁਆਲਿਟੀ ਦੇ। ਆਪਣੇ ਕੋਲ ਬੈਸਟ ਕਲਰ ਹੈਗੇ ਆਰਗੈਨਿਕ ਕਲਰ, ਜਿਹੜੇ ਨਾਨ ਟੌਕਸਿਕ ਹੁੰਦੇ ਆ, ਉਹ ਵਾਲੇ ਕਲਰ ਮੰਗਾਈ ਦੇ ਅਸੀਂ ਕਿ ਕੋਈ ਹਾਰਮਫੁਲ ਇਫੈਕਟ ਨਾ ਹੋਏ ਬੱਚਿਆਂ ਦੀ ਸਕਿਨ ਤੇ।
ਜ਼ਿਆਦਾ ਮੰਗ ਕਿਹੜੀ ਚੀਜ਼ ਦੀ ਹੁੰਦੀ ਹੈ?
ਜ਼ਿਆਦਾ ਮੰਗ ਕਲਰ ਦੀ ਹੈ ਤੇ ਪਿਚਕਾਰੀ ਦੀ ਹੈ ਜੀ। ਤੇ ਬੱਚੇ ਪਕਾਨੇ, ਅੱਜ ਕੱਲ ਪਕਾਨੇ ਯੂਜ਼ ਹੀ ਨਹੀਂ ਕਰਦੇ, ਥੈਲੀਆਂ ਲੈ ਲੈਂਦੇ ਨੇ, ਉਹਦੇ ਨਾਲ ਹੀ ਬੱਚੇ ਖੇਡਦੇ ਨੇ।
ਲੱਗਦਾ ਕਿ ਲੋਕਾਂ ਨੂੰ ਰੰਗਾਂ ਵੱਲ ਪੈਣਾ ਚਾਹੀਦਾ ਤਿਉਹਾਰਾਂ ਵੱਲ?
ਐਕਚੁਅਲ ਚ ਵੈਸੇ ਤੇ ਹੋਲੀ ਮਨਾਉਣ ਦਾ ਜਿਹੜਾ ਹੈਗਾ ਉਹ ਰੰਗਾਂ ਦੇ ਨਾਲ ਹੀ ਆ, ਪਰ ਬੱਚਿਆਂ ਨੂੰ ਕੌਣ ਟਾਲ ਸਕਦਾ ਨਾ ਜੀ। ਉਹ ਪਾਣੀ ਨਾਲ ਹੀ ਖੇਡਣਾ ਪਸੰਦ ਕਰਦੇ ਨੇ, ਰੰਗ ਵੀ ਲੈ ਕੇ ਜਾਂਦੇ ਨੇ ਪਰ ਪਾਣੀ ਨਾਲ ਜ਼ਿਆਦਾ ਖੇਡਦੇ ਨੇ।
ਜਾਂ ਪਿਚਕਾਰੀ ਲੈਣੀ। ਹਾਂ, ਦੱਸ ਦਿਓ।
ਮੇਰਾ ਨਾਮ ਸਰ ਲਲਿਤ ਜੇ, ਲਲਿਤ ਤੇ ਦੁਕਾਨ ਦਾ ਨਾਮ ਸੁਭਾਸ਼ ਟ੍ਰੇਡਰ ਜੀ, ਸੁਭਾਸ਼ ਟ੍ਰੇਡਰ।
ਸਰ, ਹੋਲੀ ਦਾ ਤਿਉਹਾਰ ਹੈ, ਕਿੱਦਾਂ ਦੇ ਲੋਕਾਂ ਨੂੰ ਮੰਗ ਹੈ, ਕਿੱਦਾਂ ਦੀਆਂ ਚੀਜ਼ਾਂ ਆਈਆਂ ਅੱਜ ਦੀਆਂ?
ਐਤਕੀ ਸਰ ਕਈ ਕਰੈਕਟਰ ਨਵੇਂ ਹੀ ਆਏ ਦੇ ਜਿਸ ਤਰ੍ਹਾਂ, ਤੇ ਕਾਫੀ ਅੱਛਾ ਰਿਸਪਾਂਸ ਮਿਲਿਆ ਗਾਹਕਾਂ ਦਾ। ਤੇ ਸਾਨੂੰ ਤੇ ਹੋ ਗਏ ਮੇਰੇ ਖਿਆਲ ਨਾਲ ਮਹੀਨਾ ਹੀ ਹੋ ਚੱਲਿਆ ਲਗਾਇਆ ਦਾ ਮਾਲ। ਪਹਿਲੇ ਦੁਕਾਨਦਾਰਾਂ ਨੂੰ ਵੀ ਦਿੱਤਾ ਜੇ ਤੇ ਹੁਣ ਚਲੋ ਰਿਟੇਲ ਚੱਲੀ ਜਾਂਦਾ ਪਿਆ, ਬੜਾ ਅੱਛਾ ਰਿਸਪਾਂਸ ਹੈ।
ਕਿਸ ਤਰ੍ਹਾਂ ਦੀ ਮੰਗ ਹੈ ਲੋਕਾਂ ਦੀ?
ਮੰਗ ਠੀਕ ਕਹਿ ਸਕਦੇ ਆ ਕਿ ਹਰ ਇੱਕ ਦੀ ਆਪੋ ਆਪਣੀ ਚੋਇਸ ਹੈ। ਕੋਈ ਆ ਕੇ ਹਰਬਲ ਕਲਰ ਮੰਗਦੇ ਆ ਜ਼ਿਆਦਾਤਰ, ਕੋਈ ਕਹਿੰਦੇ ਆਰਗੈਨਿਕ ਦੋ। ਮੋਸਟਲੀ ਮੈਂ ਕਹਾਂਗਾ 90% ਜਿਹੜੇ ਆ ਗਾਹਕ ਅੱਛਾ ਹੀ ਮੰਗਦੇ ਆ ਕਿ ਮਤਲਬ ਜਿਹੜੇ ਭਾਈ ਭਈਆ ਉਹ ਨਾ ਦਿਓ ਤੇ ਉਹ ਹਲਕਾ ਹੈ ਵੀ ਨਹੀਂ ਕਲਰ, ਵਧੀਆ ਹੀ ਹੈ ਸਰ।
ਕੋਈ ਸਾਈਡ ਇਫੈਕਟ ਨਾ ਕਿਸੇ ਦਾ ਹੋਵੇ।
ਹਾਂ, ਸਾਈਜ਼ ਹਰ ਇੱਕ ਨੂੰ ਆਪਣੀ ਦੇਖੋ ਹੁੰਦਾ ਹੀ ਹੈ ਨਾ ਸਕਿਨ ਨਾਲ, ਜੇ ਜਿਸ ਤਰ੍ਹਾਂ ਹੀ ਬਾਅਦ ਸਸਤਾ ਵੇਚ ਕੇ ਲੈ ਜਾਓ, ਬਾਅਦ ਚ ਸਕਿਨ ਤੇ ਡਾਕਟਰਾਂ ਕੋਲ ਦੌੜਦੇ ਰਹੋ। ਤੇ ਇਹ
ਸਰ, ਜਿਸ ਤਰ੍ਹਾਂ ਵਰਲਡ ਕੱਪ ਇੰਡੀਆ ਜਿੱਤਿਆ ਵਾ, ਉਹਦੀਆਂ ਵੀ ਪਿਚਕਾਰੀਆਂ ਤੁਹਾਡੇ ਇੱਥੇ ਲੱਗੀਆਂ ਨੇ?
ਹਾਂਜੀ ਸਰ, ਕਈ ਕਰੈਕਟਰ ਆਏ ਦੇ ਕ੍ਰਿਕਟਰ ਪਲੇਅਰ ਤੇ ਸਾਡੇ ਜਿਹੜੇ ਯਾਰ ਅੱਜ ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਹੁਣ ਤੇ ਫਿਲਹਾਲ ਇਹ ਨੇ ਵਿਰਾਟ ਕੋਹਲੀ, ਕਾਫੀ ਕਰੈਕਟਰ ਸੀ ਜਿਹੜਾ।
ਇਹ ਕਿਸ ਕਰਕੇ ਹੈ, ਜਿਸ ਤਰ੍ਹਾਂ ਵਰਲਡ ਕੱਪ ਜਿੱਤਿਆ, ਇਹਦੀ ਜ਼ਿਆਦਾ ਮੰਗ ਹੁੰਦੀ ਹੈ?
ਇਹ ਸਰ ਦੇਖੋ ਦਸੰਬਰ ਦੀ, ਹਾਂ, ਉਦੋਂ ਇਹ ਹੈਗਾ ਸੀ ਕਿ ਮੈਚ ਆਉਣ ਵਾਲੇ ਟਾਈਮ 'ਚ ਹੋਲੀਆਂ ਦੇ ਦਿਨਾਂ 'ਚ ਜਿਸ ਤਰ੍ਹਾਂ ਆਉਣਾ, ਜਾਂ ਜਨਵਰੀ 'ਚ ਇਹਦੀ ਮੈਨੂਫੈਕਚਰਿੰਗ ਹੋਈ ਜਾਂ ਹੋਲੀ ਤੋਂ ਸਪੋਜ਼ ਕਰੋ ਮਹੀਨਾ ਪਹਿਲੇ ਹੋਈ, ਉਸ ਚੀਜ਼ ਨੂੰ ਸੋਚ ਕੇ ਮੈਨੂਫੈਕਚਰ ਨੇ ਸ਼ਾਇਦ ਇਹ ਚੀਜ਼ ਨੂੰ ਦਿਮਾਗ 'ਚ ਲਿਆਂਦਾ ਹੋਏ ਕਿ ਐਤਕੀ ਇਹ ਵੀ ਚੀਜ਼ ਨਵੀਂ ਕੱਢੀ ਹੈ।
ਪਰ ਜਦੋਂ ਮੈਚ ਜਿੱਤਿਆ, ਉਸ ਤੋਂ ਬਾਅਦ ਲੋਕਾਂ ਨੇ ਮੰਗ,
ਤੇ ਜ਼ਿਆਦਾ ਰਿਸਪੌਂਸ ਹੋ ਗਿਆ। ਅਸੀਂ ਤੇ ਇਹ ਲਿਆਂਦਾ ਹੀ ਉਸ ਹਿਸਾਬ ਨਾਲ ਹੀ, ਪਰ ਅੱਛਾ ਰਿਸਪੌਂਸ ਮਿਲਿਆ। ਪਹਿਲੇ ਨਹੀਂ ਨਾ ਪਤਾ ਕਿ ਇਸ ਤਰ੍ਹਾਂ ਮਤਲਬ ਕਿ ਕਰੈਕਟਰ ਪਹਿਲੀ ਵਾਰੀ ਆਏ ਨੇ ਜ਼ਿਆਦਾ character।
ਫਿਰ ਲੋਕੀ ਮੰਗ ਰੱਖਦੇ ਵੀ ਫਲਾਣੇ ਪਲੇਅਰ ਦੀ ਚਾਹੀਦੀ ਸਾਨੂੰ,
ਹਾਂ, ਮਤਲਬ ਕਿ ਦੇਖ ਕੇ ਜਦੋਂ ਫਿਰ ਇਹ ਦੇ ਦੋ, ਉਹ ਦੇ ਦੋ, ਬਸ ਇਸ ਤਰ੍ਹਾਂ ਹੀ ਕ੍ਰਿਕਟ ਪਲੇਅਰ ਜਿਹੜੇ ਵੀ ਮੈਚ ਤੋਂ ਬਾਅਦ ਜ਼ਿਆਦਾ ਕਰੇਜ਼ ਹੋਇਆ ਸੀ ਜਦ ਜਿੱਤਿਆ।
ਜਦੋਂ ਵਰਲਡ ਕੱਪ ਜਿੱਤਿਆ।
ਹਾਂ, ਕਿਤੇ ਤੁਸੀਂ ਆਉਂਦੇ ਮੇਰੇ ਕੋਲ 5-6 ਦਿਨ ਪਹਿਲੇ ਤੇ ਉਦੋਂ ਤੁਸੀਂ ਦੇਖਣਾ ਸਾਰਾ ਹੀ ਮਤਲਬ ਲੱਗਿਆ ਦਾ ਸੀ ਨਾਲ ਅਲੱਗ ਅਲੱਗ ਦਾ। ਇਹ ਸਰ ਮਤਲਬ ਕਿ ਤੁਸੀਂ ਲਾ ਲਓ ਕਿ 12 ਪੀਸ ਦਾ ਹੀ ਇੱਕ ਕਾਰਟੂਨ ਤੇ ਤਿੰਨ ਕੁ ਹੈਗੇ ਸੀ ਮੇਰੇ ਕੋਲ।
ਟਰਾਂਸਪੋਰਟ ਜਾਂਦੇ ਟੁੱਟੀ ਦੀਆਂ, ਉਹ 30 32 ਵੇਚੀਆਂ ਹੋਣਗੀਆਂ ਇਹਨਾਂ ਦੀ।
ਮੇਰਾ ਨਾਮ
ਆਪਣਾ ਨਾਮ ਹੈ ਜੀਪੀ ਦੀ ਹੱਟੀ ਦੁਕਾਨ ਆ, ਉਹਦਾ ਨਾਮ ਬੋਵੀ ਹੈ ਮੇਰਾ।
ਕਿੱਦਾਂ ਦਾ ਹੋਲੀ ਦਾ ਰੁਝਾਨ ਆ, ਕਿੱਦਾਂ ਦੀ ਚੀਜ਼ਾਂ ਆਈਆਂ ਐਤਕੀ?
ਚੀਜ਼ਾਂ ਤੇ ਬੜੀਆਂ ਬੜੀਆਂ ਵਧੀਆ ਆਈਆਂ, ਸਨੋ ਸਪਰੇ ਆ ਗਿਆ, ਰੰਗ ਆ ਗਿਆ, ਮੁਰਗੇ ਵਾਲਿਆਂ ਦਾ ਰੰਗ ਆ ਗਿਆ ਵਧੀਆ, ਨਵੇਂ ਸਿਲੰਡਰ ਆਏ ਯਾਰ ਕੀ ਸਾਰਿਆਂ ਨਾਲੋਂ ਵਧੀਆ ਚੱਲਣ ਦੇ ਆ, ਵਿਕਦਾ ਪਿਆ ਮਾਲ।
ਜ਼ਿਆਦਾ ਮੰਗ ਕਿਸ ਚੀਜ਼ ਦੀ ਹੈ?
ਜ਼ਿਆਦਾ ਮੰਗ ਅੱਜ ਕੱਲ ਵਧੀਆ ਹੀ ਰੰਗ ਤੇ ਸਿਲੰਡਰ ਜਿਹੜੇ ਆਏ, ਇਹਨਾਂ ਦੀ ਮੰਗ ਚੱਲਦੀ ਪਈ ਹੈ ਇਸ ਟਾਈਮ ਤੇ। ਖਾਸੀਅਤ ਇਹਦੇ ਵਿੱਚ ਪ੍ਰੈਸ਼ਰ ਹੁੰਦਾ ਕਿ ਦੂਰ ਤੱਕ ਮਾਰ ਕਰਦਾ ਹੈ ਦੂਰੋਂ। ਹੋਰ ਪਿਚਕਾਰੀਆਂ ਵਾ ਬੜੇ ਮਿਲਦੀਆਂ ਸਾਡੇ ਕੋਲ, ਹਰ ਤਰ੍ਹਾਂ ਦੀ ਪਿਚਕਾਰੀ ਹੈ, ਲੰਬੀ ਪਿਚਕਾਰੀ, ਪਿਸਤੌਲ ਵਾਲੀ, ਬੈਗ ਵਾਲੀ, ਕਾਰਟੂਨ ਬਣੇ ਦੇ ਆ, ਬੱਤਖ ਬਣੀ ਦੀ ਹੈ, ਕੋਈ ਸ਼ੇਰ ਬਣਿਆ ਦਾ, ਏਦਾਂ ਬੜੇ ਡਿਜ਼ਾਈਨ ਆ ਰਹੇ ਆ।
ਕਿੱਦਾਂ ਦੀ ਮੰਗ ਹੈ ਬੱਚਿਆਂ ਨੂੰ?
ਜ਼ਿਆਦਾਤਰ ਲੰਬੀ ਚੱਲਦੀ ਹੈ ਪਿਚਕਾਰੀ, ਜਿਹਦੇ ਨਾਲ ਮਤਲਬ ਕਿ ਭਗਾਨਾ ਵੀ ਭਰਿਆ ਜਾਂਦਾ, ਉਹਦੀ ਮਾਰ ਦੂਰ ਤੱਕ ਹੁੰਦੀ ਹੈ, ਕਾਫੀ ਦੂਰ ਤੱਕ ਰੇਂਜ ਜਾਂਦੀ ਹੈ ਇਹਨਾਂ ਦੀ।
ਵੈਸੇ ਵੀ ਪੁਰਾਣੀ ਤਰ੍ਹਾਂ ਦੀ?
ਹਾਂ, ਪੁਰਾਣੀ ਤਰ੍ਹਾਂ ਦੀ ਹੈ।
ਤਾਂ
ਉਹ ਇੱਕ ਵਾਰੀ ਪਾਣੀ ਭਰ ਲਿਆ, ਦੂਰ ਤੱਕ ਜਾਣੀ ਹੈ। ਇਹਦੇ ਤੇ ਫਿਰ ਬਾਰ-ਬਾਰ ਇਹਦਾ ਟ੍ਰਿਗਰ ਕਰਨਾ ਪੈਂਦਾ ਨਾ।
ਕਿਹੜੇ ਰੰਗ ਹੈ ਇਹਨਾਂ ਦਾ?
ਪਰ ਨਹੀਂ, ਸਕਿਨ ਫਿਰ ਵਧੀਆ ਜਿਹੜੇ ਲੈਂਦੇ, ਆਰਗੈਨਿਕ ਰੰਗ ਆਏ ਦੇ ਆ, ਸਾਰੇ ਹੀ ਲੋਕੀ ਉਹ ਲੈਂਦੇ ਆ ਅੱਜ ਕੱਲ੍ਹ, ਨਹੀਂ ਲੈਂਦੇ ਆ, ਹਲਕਾ ਨਹੀਂ ਲੈਂਦੇ।
ਵਧੀਆ ਹੀ ਲੈਣੇ ਚਾਹੀਦੇ।
ਹਾਂ, ਵਧੀਆ ਹੀ ਲੈਣੀ ਚਾਹੀਦੀ।